ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ punjabi story ਤੇਰਾਂ ਚੈਨਲ ਦੇ ਵਿੱਚ। ਲੈ ਕੇ ਆਇਆ ਜੀ ਅੱਜ ਦੀ ਇੱਕ ਨਵੀਂ ਕਹਾਣੀ। ਉਮੀਦ ਕਰਦੇ ਹਾਂ ਇਹ ਕਹਾਣੀ ਤੁਹਾਨੂੰ ਬਹੁਤ ਹੀ ਜ਼ਿਆਦਾ ਪਸੰਦ ਆਵੇਗੀ। ਉਹਨੂੰ ਭਾਂਡੇ ਮਾਂਜਦੀ ਨੂੰ ਅੱਜ ਧੁੱਪ ਹੀ ਚੜ੍ਹ ਗਈ ਤੇ ਧੁੱਪ ਦੀ ਲਿਸ਼ਕੋਰ ਨਵੇਂ ਨਕੋਰ ਭਾਂਡਿਆਂ ਦੇ ਉੱਪਰ ਪੈ ਰਹੀ ਸੀ। ਪਤਾ ਨਹੀਂ ਉਹ ਕਿਹੜੀਆਂ ਸੋਚਾਂ ਦੇ ਜਾਲ ਬੁਣੀ ਜਾ ਰਹੀ ਸੀ ਤੇ ਫਿਰ ਰਾਤ ਦੇ ਕੁੱਟ ਕੁਟਾਪੇ ਬਾਰੇ ਸੋਚ ਰਹੀ ਸੀ। ਉਸਨੇ ਤਾਂ ਕਦੇ ਸੋਚਿਆ ਹੀ ਨਹੀਂ ਸੀ ਕਿ ਜਿਹੜੇ ਘਰ ਦੇ ਵਿੱਚ ਉਹ ਵਿਆਹ ਕੇ ਜਾਵੇਗੀ, ਉਸਨੂੰ ਉੱਥੇ ਜਾ ਕੇ ਇਹ ਵੀ ਦਿਨ ਦੇਖਣੇ ਪੈ ਸਕਦੇ ਹਨ। ਗੱਲ ਤਾਂ ਕੁਝ ਵੀ ਨਹੀਂ ਸੀ, ਜਾਂ ਫਿਰ ਇਹ ਕਹਿ ਲਓ ਕਿ ਬਹੁਤ ਨਿੱਕੀਆਂ-ਨਿੱਕੀਆਂ ਗੱਲਾਂ ਸਨ, ਪਰ ਚੱਕ ਸ਼ਰੀਕਾਂ ਦੀ ਸੀ। ਕਦੇ ਸੁਣਿਆ ਸੀ ਕਿ ਸ਼ਰੀਕ ਤਾਂ ਮਿੱਟੀ ਦਾ ਵੀ ਮਾਣ ਨਹੀਂ ਹੁੰਦਾ, ਪਰ ਅੱਜ ਦਾ ਅੱਜ ਤਾਂ ਉਹਦੇ ਆਪਣੇ ਹੀ ਸ਼ਰੀਕ ਬਣ ਕੇ ਬਹਿ ਗਏ ਸਨ। ਹਰਮਨ ਪਿੱਛੋਂ ਕਾਫ਼ੀ ਤਕੜੇ ਪਰਿਵਾਰ ਦੀ ਧੀ ਸੀ। ਭਰਾ ਭਾਬੀ ਕੈਨੇਡਾ ਦੇ ਵਿੱਚ ਸੈੱਟ ਸਨ ਤੇ ਮਾਂ-ਪਿਓ ਉਸਦੇ ਸਰਕਾਰੀ ਨੌਕਰੀ ਤੋਂ ਰਿਟਾਇਰ ਹੋਏ ਹੋਏ ਸਨ। ਹਰਮਨ ਦੇ ਘਰਦਿਆਂ ਨੇ ਇੱਕ ਚੰਗਾ ਪੜ੍ਹਿਆ ਲਿਖਿਆ ਮੁੰਡਾ ਲੱਭਿਆ ਸੀ ਹਰਮਨ ਵਾਸਤੇ ਤੇ ਉਹ ਵੀ ਬੈਂਕ ਦੇ ਵਿੱਚ ਹੀ ਨੌਕਰੀ ਕਰਦਾ ਸੀ। ਸਭ ਕੁਝ ਠੀਕ ਚੱਲ ਰਿਹਾ ਸੀ, ਫਿਰ ਗਲਤ ਕਿੱਥੇ ਹੋ ਗਿਆ ਸੀ? ਇਸ ਗੱਲ ਤੋਂ ਤਾਂ ਹਰਮਨ ਬੜੀ ਹੀ ਅਣਜਾਣ ਸੀ। ਹਰਮਨ ਦੇ ਘਰਦਿਆਂ ਨੇ ਵਿਆਹ ਵੀ ਬਹੁਤ ਜ਼ਿਆਦਾ ਤਕੜਾ ਕੀਤਾ ਸੀ ਤੇ ਦਾਜ ਦਹੇਜ ਵੀ ਚੰਗਾ ਦਿੱਤਾ ਸੀ। ਚਾਹੇ ਉਹ ਆਪਣੇ ਘਰ ਬੜੇ ਹੀ ਲਾਡਾਂ ਪਿਆਰਾਂ ਦੇ ਨਾਲ ਪਲੀ ਹੋਈ ਸੀ, ਪਰ ਇੱਥੇ ਉਹ ਘਰ ਦਾ ਸਾਰਾ ਕੰਮ ਕਰਦੀ ਸੀ। ਸਵੇਰ ਵੇਲੇ ਪਿੱਤਲ ਦੀ ਵੱਡੀ ਪਰਾਤ ਦੇ ਵਿੱਚ ਆਟੇ ਦੀ ਗੁੰਨ੍ਹਣੀ ਤੇ ਢੇਰ ਸਾਰੀਆਂ ਰੋਟੀਆਂ ਬਣਾਉਣੀਆਂ। ਉਹਦੀ ਤਾਂ ਰੋਟੀਆਂ ਪਕਾਉਂਦੀ ਪਕਾਉਂਦੀ ਦੀ ਬੱਸ ਹੋ ਜਾਂਦੀ ਸੀ, ਪਰ ਖਾਣ ਵਾਲਿਆਂ ਦੀ ਨਹੀਂ। ਸਵੇਰੇ ਦਫ਼ਤਰ ਜਾਣ ਤੋਂ ਪਹਿਲਾਂ ਘਰ ਦਾ ਸਾਰਾ ਕੰਮ ਕਰਦੀ, ਫੇਰ ਸ਼ਾਮ ਨੂੰ ਘਰ ਆ ਕੇ ਸਾਰਾ ਕੰਮ ਕਰਦੀ, ਫੇਰ ਆਪਣੇ ਬੱਚੇ ਨੂੰ ਪੜ੍ਹਾਉਂਦੀ।
ਹੁਣ ਤਾਂ ਬਸ ਇਹੀ ਉਸਦੀ ਰੋਜ਼ ਦੀ ਰੂਟੀਨ ਬਣ ਗਈ ਸੀ। ਇਸੇ ਤਰ੍ਹਾਂ ਕਰਦੇ ਕਰਾਉਂਦਿਆਂ ਨੂੰ ਕਈ ਸਾਲ ਬੀਤ ਗਏ ਸਨ। ਐਨੇ ਮੁਸ਼ਕਿਲ ਦੌਰ ਦੇ ਵਿੱਚ ਵੀ ਉਸ ਨੇ ਆਪਣੀ ਪੜ੍ਹਾਈ ਜਾਰੀ ਰੱਖੀ। ਪੜ੍ਹਾਈ ਦਾ ਤਾਂ ਹਰਮਨ ਨੂੰ ਬੜਾ ਹੀ ਸ਼ੌਕ ਸੀ ਤੇ ਜਰਨਲਿਜ਼ਮ ਦੀ ਡਿਗਰੀ ਵੀ ਹਾਸਿਲ ਕਰ ਲਈ ਸੀ ਉਹਨੇ। ਹੁਣ ਉਹ ਆਪਣੇ ਘਰ ਦੇ ਵਿੱਚ ਸਭ ਤੋਂ ਵੱਧ ਪੜ੍ਹੀ ਲਿਖੀ ਬਣ ਗਈ ਸੀ। ਪਰ ਉਸ ਦੇ ਹਾਲਾਤ ਦਿਨ ਬਰ ਦਿਨ ਬਦ ਤੋਂ ਬਦਤਰ ਹੁੰਦੇ ਜਾ ਰਹੇ ਸਨ। ਜਿਵੇਂ ਉਹ ਕੋਈ ਕਾਲੇ ਪਾਣੀ ਦੀ ਸਜ਼ਾ ਭੁਗਤ ਰਹੀ ਹੋਵੇ। ਹੁਣ ਉਹਦੇ ਲਈ ਸ਼ਾਮ ਨੂੰ ਆਫ਼ਿਸ ਤੋਂ ਆ ਕੇ ਚਾਹ ਪੀਣ ਲਈ ਦੁੱਧ ਵੀ ਨਹੀਂ ਸੀ ਬਚਦਾ, ਕਿਉਂਕਿ ਉਹ ਆਪਣੀਆਂ ਦਰਾਣੀਆਂ ਤੇ ਜਠਾਣੀਆਂ ਦੇ ਨਾਲ ਇੱਕ ਘਰ ਵਿੱਚ ਹੀ ਰਹਿੰਦੇ ਸਨ। ਜਦੋਂ ਉਹ ਆਫ਼ਿਸ ਤੋਂ ਸ਼ਾਮ ਨੂੰ ਘਰੋਂ ਆਉਂਦੀ ਤਾਂ ਉਸ ਦੀਆਂ ਦਰਾਣੀਆਂ ਜਠਾਣੀਆਂ ਜਾਣ ਬੁੱਝ ਕੇ ਸਾਰਾ ਹੀ ਦੁੱਧ ਖ਼ਤਮ ਕਰ ਦਿੰਦੀਆਂ ਤੇ ਜਦ ਉਹ ਰੋਟੀ ਖਾਣ ਲੱਗਦੀ ਤਾਂ ਸਬਜ਼ੀ ਨਾ ਬਚਦੀ। ਮੁੱਕਦੀ ਗੱਲ, ਉਹਨੂੰ ਸੂਈ ਦੇ ਨੱਕੇ ਦੇ ਵਿੱਚੋਂ ਲੰਘਾਇਆ ਜਾ ਰਿਹਾ ਸੀ। ਪਰ ਉਹ ਕਰੇ ਵੀ ਕੀ? ਸੋਚ-ਸੋਚ ਕੇ ਥੱਕ ਜਾਂਦੀ। ਉਹਨੇ ਕਈ ਵਾਰ ਆਪਣੇ ਪਤੀ ਦੇ ਨਾਲ ਇਸ ਵਿਸ਼ੇ ਦੇ ਉੱਪਰ ਗੱਲਬਾਤ ਕਰਨੀ ਚਾਹੀ, ਪਰ ਉਹ ਹਰ ਵਾਰੀ ਉਸੇ ਦਾ ਹੀ ਕਸੂਰ ਕੱਢ ਕੇ ਉਸ ਨੂੰ ਸਮਝਾਉਣ ਬਹਿ ਜਾਂਦਾ। ਉਹਦੀਆਂ ਅਜਿਹੀਆਂ ਗੱਲਾਂ ਸੁਣ-ਸੁਣ ਕੇ ਹਰਮਨ ਅੱਕ ਕੇ ਆਪ ਹੀ ਉੱਠ ਕੇ ਚਲੀ ਜਾਂਦੀ। ਫਿਰ ਹੌਲੀ-ਹੌਲੀ ਜ਼ਨਾਨੀਆਂ ਦੀ ਘੁਸਰ-ਮੁਸਰ, ਨਿੱਕੀ-ਨਿੱਕੀ ਗੱਲ 'ਤੇ ਲੜਾਈ ਤੇ ਫਿਰ ਮੂੰਹ ਵੱਟਣੇ ਸ਼ੁਰੂ ਹੋ ਗਏ। ਗੱਲ ਬੰਦਿਆਂ ਦੇ ਕੰਨੀਂ ਚੜ੍ਹਨੀ ਸ਼ੁਰੂ ਹੋ ਗਈ। ਰੋਜ਼-ਰੋਜ਼ ਦਾ ਰੋਣਾ, ਹਉਕੇ, ਕਲੇਸ਼ ਤੋਂ ਉਹ ਤੰਗ ਆ ਚੁੱਕੀ ਸੀ। ਇਹ ਇਹ ਕਿਹੋ ਜਿਹੀ ਜ਼ਿੰਦਗੀ ਸੀ ਜਿੱਥੇ ਸਕੂਨ ਦਾ ਤਾਂ ਨਾਮ ਤੱਕ ਨਹੀਂ ਸੀ। ਜਦੋਂ ਸ਼ਾਮ ਨੂੰ ਲੋਕ ਥੱਕੇ-ਹਾਰੇ ਘਰਾਂ ਨੂੰ ਪਰਤਣ ਦੇ ਲਈ ਕਾਹਲੇ ਹੁੰਦੇ ਨੇ, ਉੱਥੇ ਹਰਮਨ ਦਾ ਆਪਣੇ ਘਰ ਆਫ਼ਿਸ ਤੋਂ ਵਾਪਸ ਜਾਣ ਦਾ ਉੱਕਾ ਹੀ ਜੀਅ ਨਾ ਕਰਦਾ। ਉਸ ਦਾ ਜੀਅ ਕਰਦਾ ਕਿ ਕਿਤੇ ਹੋਰ ਹੀ ਚਲੀ ਜਾਵਾਂ।
ਕਈ ਵਾਰ ਤਾਂ ਉਸਦੇ ਮਨ ਦੇ ਵਿੱਚ ਇਹ ਵੀ ਖਿਆਲ ਆਇਆ ਕਿ ਮੈਂ ਮਰ ਮਿਟ ਹੀ ਜਾਵਾਂ, ਪਰ ਫਿਰ ਉਸਨੂੰ ਖਿਆਲ ਆਉਂਦਾ ਉਹਦਾ ਛੋਟਾ ਬੱਚਾ। ਪਰ ਆਪਣੇ ਬੱਚੇ ਦੇ ਕਰਕੇ ਉਹ ਹੁਣ ਮਰ ਵੀ ਨਹੀਂ ਸੀ ਸਕਦੀ। ਫਿਰ ਉਹਨੇ ਇੱਕ ਫੈਸਲਾ ਲਿਆ ਆਪਣੇ ਲਈ ਤੇ ਆਪਣੇ ਬੱਚੇ ਲਈ। ਇੰਨਾ ਕੁ ਤਾਂ ਮਤਲਬ ਹੀ ਹੋਣਾ ਬਣਦਾ। ਉਹਨੇ ਘਰ ਦੇ ਵੱਡਿਆਂ ਦੇ ਅੱਗੇ ਅੱਡ ਰੋਟੀ ਪਕਾਉਣ ਦੀ ਦਰਖਾਸਤ ਦੇ ਦਿੱਤੀ। ਇਹ ਇਸ ਤਰ੍ਹਾਂ ਦਾ ਵਿਸ਼ਾ ਸੀ ਉਸ ਘਰ ਦੇ ਵਿੱਚ, ਜਿਵੇਂ ਕਿਸੇ ਅੱਤਵਾਦੀ ਨੇ ਸੰਸਦ ਦੇ ਵਿੱਚ ਬੰਬ ਸੁੱਟ ਦਿੱਤਾ ਹੋਵੇ। ਫਿਰ ਪਿਛਲੀ ਰਾਤ ਇਸੇ ਵਿਸ਼ੇ 'ਤੇ ਬਹੁਤ ਘਰ ਦੇ ਵਿੱਚ ਬਹਿਸ ਹੋਈ। ਫਿਰ ਇੱਕ ਸ਼ਰੀਕਣੀ, ਯਾਨੀ ਕਿ ਉਸਦੀ ਦਰਾਣੀ ਜਾਂ ਜਠਾਣੀ ਨੇ ਹਰਮਨ ਨੂੰ ਬਾਂਹ ਤੋਂ ਫੜ ਕੇ ਘਸੀਟ ਲਿਆ ਤੇ ਇਸੇ ਖਿੱਚੋਤਾਣ 'ਚ ਕੁੱਟ ਕੁਟਾਪਾ ਸ਼ੁਰੂ ਹੋ ਗਿਆ। ਐਨ ਵਕਤ 'ਤੇ ਹਰਮਨ ਦੇ ਘਰ ਵਾਲੇ ਨੇ ਆ ਕੇ ਹਰਮਨ ਨੂੰ ਛੁਡਵਾਇਆ। ਅਖੀਰ ਹਰਮਨ ਨੂੰ ਅੱਡ ਕਰ ਦਿੱਤਾ, ਪਰ ਉਹਦੇ ਹਿੱਸੇ 'ਚ ਸਿਵਾਏ ਇੱਕ ਕਮਰੇ ਤੋਂ ਕੁਝ ਵੀ ਨਾ ਦਿੱਤਾ। ਬਾਕੀ ਸਾਰਾ ਕੁਝ ਉਸੇ ਤਰ੍ਹਾਂ ਹੀ ਰੱਖਿਆ ਗਿਆ ਤੇ ਉਸਨੂੰ ਸਿਰਫ ਇੱਕ ਕਮਰੇ ਦੇ ਵਿੱਚ ਅਲੱਗ ਕਰ ਦਿੱਤਾ। ਉਸੇ ਕਮਰੇ ਦੇ ਵਿੱਚ ਹੀ ਉਸਨੇ ਗੈਸ ਰੱਖ ਲਿਆ। ਭਾਵੇਂ ਇੱਕ ਕਮਰੇ ਦੇ ਵਿੱਚ ਗਰਮੀ ਹੁਣ ਬਹੁਤ ਹੀ ਜ਼ਿਆਦਾ ਹੋ ਗਈ ਸੀ, ਪਰ ਇਹ ਗਰਮੀ ਉਸਨੂੰ ਹੁਣ ਸਕੂਨ ਦੇ ਰਹੀ ਸੀ। ਭਾਵੇਂ ਕਿ ਉਹ ਬੈਠ ਕੇ ਰੋਟੀ ਬਣਾਉਂਦੀ, ਬੈਠ ਕੇ ਭਾਂਡੇ ਮਾਂਜਦੀ ਤੇ ਉਸਨੂੰ ਔਖਾ ਵੀ ਲੱਗ ਰਿਹਾ ਸੀ, ਪਰ ਉਸ ਸਭ ਕਾਸੇ ਤੋਂ ਸੁਖਾਲੀ ਹੋ ਗਈ ਸੀ, ਜੋ ਉਸ ਲਈ ਰੋਜ਼-ਰੋਜ਼ ਦਾ ਕਲੇਸ਼ ਉਹਨਾਂ ਦੇ ਘਰ ਪੈਂਦਾ ਸੀ। ਉਹਦੀਆਂ ਦਰਾਣੀਆਂ ਜਠਾਣੀਆਂ ਉਸਨੂੰ ਜੀਣ ਨਹੀਂ ਸੀ ਦਿੰਦੀਆਂ। ਜਦੋਂ ਉਹ ਕੰਮ ਕਰ ਰਹੀ ਸੀ ਤਾਂ ਭਾਂਡੇ ਮਾਂਜਦੀ ਨੂੰ ਆ ਕੇ ਬੱਚਾ ਬੋਲਿਆ, "ਮੰਮਾ, ਰੋਟੀ ਦਿਓ।" ਉਹਦੀਆਂ ਸੋਚਾਂ ਦੀ ਲੜੀ ਅਚਾਨਕ ਹੀ ਟੁੱਟ ਗਈ, ਜਦੋਂ ਉਸਦੇ ਬੱਚੇ ਨੇ ਉਸ ਨੂੰ ਹਲੂਣਿਆ। ਉਹਨੇ ਬੜੇ ਹੀ ਪਿਆਰ ਦੇ ਨਾਲ ਆਪਣੇ ਬੱਚੇ ਨੂੰ ਰੋਟੀ ਖਵਾਈ।
ਹੁਣ ਹਰਮਨ ਲਈ ਇਹ ਸਭ ਕੁਝ ਨਵਾਂ-ਨਵਾਂ ਲੱਗ ਰਿਹਾ ਸੀ। ਇਉਂ ਲੱਗ ਰਿਹਾ ਸੀ ਜਿਵੇਂ ਹਰਮਨ ਦਾ ਕੱਚਾ ਜਿਹਾ ਦਿਲ ਨਵੇਂ ਪਲ ਚੁਗ ਰਿਹਾ ਹੋਵੇ। ਪਰਿਵਾਰ ਤੋਂ ਅਲੱਗ ਹੋ ਕੇ ਹੁਣ ਉਸਨੂੰ ਸਕੂਨ ਮਿਲ ਰਿਹਾ ਸੀ ਤੇ ਆਪਣੀ ਜ਼ਿੰਦਗੀ ਵਧੀਆ ਤਰੀਕੇ ਦੇ ਨਾਲ ਗੁਜ਼ਾਰਨ ਲੱਗ ਪਈ ਸੀ। ਜੇਕਰ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਤਾਂ ਇਸ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।